ਜਦੋਂ ਉਹਨਾਂ ਨੇ ਕਹਿਣਾ ਕਿ ਯਾਰ ਮੈਨੂੰ ਟਰੱਕ ਹੋਰ ਚਾਹੀਦਾ, ਹੋਰ ਕੋਈ ਹੱਥ ਖੜਾ ਨਾ ਕਰੇ ਨਾ ਕਰੇ, ਮੈਂ ਆਪਦਾ ਕਹਿਣਾ ਕਿ ਹਾਂ ਬਈ ਠੀਕ ਹੈ, ਮੈਂ ਟਰੱਕ ਹੋਰ ਪਾ ਲੈਣਾ ਜੀ।
ਹੂੰ ਹੂੰ
ਤਾਂ ਉਹ ਕੰਪਨੀ ਨਾਲ ਮੈਂ ਸੀਗਾ, ਮੈਂ ਨਾਮ ਵੀ ਹਜੇ ਤੱਕ ਜੇ ਡੇ ਲਾਈਟ ਟਰਾਂਸਪੋਰਟ ਸੀਗੀ, ਤੇ ਉਹਦੇ ਨਾਲ ਮੈਂ within two years seven trucks ਕਰਤੇ ਸੀ ਜੀ।
ਹੂੰ ਇੱਕ ਤੋਂ ਸੱਤ ਹੋ ਗਏ।
ਇੱਕ ਤੋਂ ਸੱਤ ਹੋ ਗਏ।
ਹੂੰ
ਉਹ ਕਰੀ ਗਏ, ਠੀਕ ਹੈ, ਚਲੋ ਵਧੀਆ ਚੱਲੀ ਜਾਂਦਾ। ਤੇ ਫਾਈਨਲੀ ਕਿਸੇ ਬੰਦੇ ਦਾ ਮੈਨੂੰ, ਜਿਹੜਾ ਸਾਡੇ ਨਾਲ ਹੀ ਕੰਮ ਕਰਦੇ, ਉਹਦੇ ਕੋਲ ਪੈਸੇ ਕੋਈ ਪਤਾ ਨਹੀਂ, ਉਹਦੀ ਲੋਟਰੀ ਲੂਟਰੀ ਨਿਕਲੀ ਕੁਛ, ਉਹ ਮੇਰੇ ਮਗਰ ਪੈ ਗਿਆ ਕਿ ਤੂੰ ਮੈਨੂੰ ਦੇ ਦੇ ਸਾਰੇ ਟਰੱਕ, ਸਾਰੇ ਜਿਹੜੇ ਆਪਦੇ ਜਿਹੜੇ ਏਰੀਆ ਸਾਨੂੰ ਕੰਪਨੀ ਦਿੱਤੇ ਹੋਏ ਸੀ, ਉਹ ਸਾਰੇ ਏਰੀਆਜ਼ ਦੇ ਨਾਲ ਸਾਰੇ ਟਰੱਕ ਤੂੰ ਮੈਨੂੰ ਵੇਚ ਦੇ।
ਹੂੰ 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 ਹੂੰ
ਸਾਲ ਡੇਢ ਸਾਲ ਮੈਂ ਨਹੀਂ ਕਹੀ ਗਿਆ, ਨਹੀਂ ਕਹੀ ਗਿਆ ਕਿ ਨਹੀਂ ਯਾਰ ਮੈਂ ਹੈਪੀ ਆ, ਮੈਂ ਨਹੀਂ ਵਧੀਆ ਕਰ। ਫਾਈਨਲੀ ਇੱਕ ਦਿਨ ਪਤਾ ਨਹੀਂ ਕਿਵੇਂ ਜਿਵੇਂ ਰੱਬ ਨੇ ਕੁਛ ਚੰਗਾ ਕਰਨਾ ਹੁੰਦਾ, ਤੇ ਮੈਂ ਕਿਹਾ ਚੱਲ ਠੀਕ ਹੈ ਤੂੰ ਲੈ ਲਾ, ਕਿ let's let's talk.
ਹੂੰ ਵੇਚ ਤੇ।
ਨਹੀਂ, ਬੇਸਿਕ ਗੱਲ ਹੀ ਸ਼ੁਰੂ ਕੀਤੀ, let's talk.
ਹੂੰ
ਉਹ ਹੋਣਾ ਮੇਰੇ ਖਿਆਲ ਆਵਸੇ ਜਿੱਦਣ ਜੋ ਟੂ ਨਾਈਨ ਇਲੈਵਨ ਹੋਇਆ ਅਮਰੀਕਾ 'ਚ, ਉਸ ਸਾਲ ਦੀ ਫੈਬਰੂਅਰੀ ਮਾਰਚ ਦੀ ਗੱਲ ਹੋਣੀ ਹੈ।
ਜੀ। ਹੂੰ
ਮੈਂ ਕਿਹਾ ਚੱਲ ਆਪਾਂ ਆਮ ਚੱਲ ਆਪਾਂ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ।
ਹੂੰ
ਸੋ ਗੱਲ ਕਰਦੇ ਕਰਦੇ ਮੈਂ ਤਿੰਨ ਚਾਰ ਮਹੀਨੇ ਫੇਰ ਕੱਢਤੇ ਕਿ ਮੈਂ ਮੇਰੇ ਦਿਲ 'ਚ ਤਾਂ ਹੈ ਨਹੀਂ ਸੀ, ਬਟ ਮੈਂ ਕਿਹਾ ਚੱਲ ਯਾਰ ਬਹੁਤ ਚਿਰ ਕਰ ਲਿਆ, ਹੁਣ ਰਿਟਾਇਰਮੈਂਟ ਹੋ ਗਈ, ਕੁਛ ਹੋਰ ਕਰਕੇ ਦੇਖਦੇ ਹਾਂ।
ਹੂੰ
ਸੋ ਇਵੈਂਚੁਅਲੀ ਮੈਂ ਉਹਨੂੰ I think ਜੂਨ 'ਚ ਜਾਂ ਜੁਲਾਈ 'ਚ ਉਹਨੂੰ ਮੈਂ ਕਿਹਾ ਮੈਂ ਇੰਨੇ ਪੈਸੇ ਮੈਨੂੰ ਚਾਹੀਦੇ ਆ, ਨਾਨ ਨੈਗੋਸ਼ੀਏਬਲ, ਕਿ ਮੈਂ ਨੈਗੋਸ਼ੀਏਟ ਨਹੀਂ ਕਰਨਾ, ਇੰਨੇ ਪੈਸੇ ਤੂੰ ਮੈਨੂੰ ਦੇਣੇ ਆ ਤਾਂ ਮੇਰੀ ਲੈ ਲਾ ਆਹ ਸਾਰੇ ਸਾਰੇ ਟਰੱਕ।
ਹੂੰ
ਤੇ ਉਹਦੇ ਕੋਲ ਪੈਸੇ ਸੀਗੇ ਜ਼ਿਆਦਾ ਸੀ, ਮੈਨੂੰ ਇਹ ਵੀ ਪਤਾ ਬ੍ਰਾਜ਼ੀਲ ਦਾ ਬੰਦਾ ਸੀਗਾ, ਮੇਰੇ ਨਾਲੋਂ ਦਸ ਪੰਦਰਾਂ ਸਾਲ ਏਜ ਵੱਧ ਸੀ, ਨਾਂ ਤਾਂ ਭੁੱਲ ਗਿਆ।
ਓਕੇ। ਹੂੰ
ਤੇ ਫਾਈਨਲੀ ਉਹ ਕਹਿੰਦਾ ਚੱਲ ਠੀਕ ਹੈ ਜੀ ਅਸੀਂ ਓਕੇ ਫਾਈਨ। ਤੇ ਮੈਂ ਜੁਲਾਈ 'ਚ ਉਹਨੂੰ ਦਿੱਤਾ ਟਰਾਂਸਪੋਰਟ ਸਾਰੀ ਟੇਕ ਓਵਰ ਕਰਾਤੀ, ਸਾਰੇ ਟਰੱਕ ਉਹਦੇ ਨਾਂ ਨੂੰ ਕਰਾਤੇ, ਕੰਪਨੀ ਨਾਲ ਬਹਿ ਕੇ ਅਰੇਂਜਮੈਂਟ ਕਰਤਾ ਕਿ ਮੇਰੇ ਟਰੱਕ ਸਾਰੇ ਅੱਜ ਤੋਂ ਬਾਅਦ ਇਹ ਚਲਾਊਗਾ, ਕਿ ਮੇਰੀ ਕੋਈ ਲੈਣਾ ਦੇਣਾ ਨਹੀਂ ਹੈ, ਸਾਰੇ ਬੈਂਕ ਤੋਂ ਮੇਰੇ ਪੇਡ ਆਫ ਸੀਗੇ।
ਹੂੰ ਹੂੰ
ਸੋ ਸਾਰੀ ਪੇਮੈਂਟ ਪੂਮੈਂਟ ਲੈ ਕੇ ਤੇ ਮੈਂ ਘਰੇ ਬਹਿ ਗਿਆ ਵਿਹਲਾ, ਚਲੋ ਰੈਸਟ ਕਰਦੇ, ਇੰਜੋਏ ਕਰਦੇ ਹਾਂ।
ਹੂੰ
ਤੇ ਨੌਂ ਸੈਪਟੈਂਬਰ ਗਿਆਰਾਂ ਨੂੰ ਅਟੈਕ ਹੋ ਗਿਆ ਜਿਹੜਾ ਆਪਣਾ ਵਰਲਡ ਟ੍ਰੇਡ ਸੈਂਟਰ ਤੇ।
ਹੂੰ ਉਹ ਉਹ ਜੀ।
ਤੇ ਕਿਸਮਤ ਮੇਰੀ ਚੰਗੀ ਕਿ ਤਿੰਨ ਸਾਲ ਮੈਂ ਕਿਹਾ ਹੀ ਨਹੀਂ ਮੈਂ ਕਰਨਾ ਹੀ, ਵੇਚਣਾ ਹੀ ਨਹੀਂ ਕਿਸੇ ਹਾਲ 'ਚ ਵੀ।
ਹੂੰ
ਤੇ ਦੋ ਮਹੀਨੇ ਪਹਿਲਾਂ ਮੈਂ ਉਹਨੂੰ ਵੇਚਤੀ।
ਹੂੰ
ਤੇ ਨਾਈਨ ਇਲੈਵਨ ਤੋਂ ਬਾਅਦ ਤਾਂ ਸਾਲ ਕੰਮ ਤਾਂ ਬਿਲਕੁਲ ਹੀ ਜ਼ੀਰੋ ਹੋ ਗਿਆ। ਕਿੱਥੇ ਜਿੱਥੇ ਇੰਨੇ ਪੈਸੇ ਬਣਾਉਂਦੇ ਸੀ ਟਰੱਕ ਪਰ ਟਰੱਕ ਪਰ ਡੇ ਦਾ ਇੰਨਾ ਬਣਾ ਸੀ, ਉਹ ਲਿਟਰਲੀ ਪਰ ਓਵਰਨਾਈਟ ਜ਼ੀਰੋ ਹੋ ਗਿਆ। ਉਹ ਸਾਰੇ ਸਾਰੇ ਟਰੱਕ ਹੀ ਖੜੇ ਹੋ ਗਏ, ਸਾਰੇ ਸਾਰੀ ਸਾਰੇ ਅਮਰੀਕਾ ਦੇ ਖੜੇ ਹੋ ਗਏ ਸੀਗੇ, ਕਿਉਂਕਿ ਉਹਨਾਂ ਨੇ ਮਹੀਨਾ ਤਾਂ ਕੁਝ ਚੱਲਣ ਨਹੀਂ ਦਿੱਤਾ, ਇਕੋਨਮੀ ਡੈੱਡ ਹੋ ਗਈ।
ਹੂੰ ਜੀ। ਹੂੰ
ਉਹ ਉਹਨੇ ਟਾਈਮ 'ਚ ਮੈਂ ਉੱਥੇ ਸੀਗਾ ਇੱਕ ਆਪਣਾ ਐਰੋ ਟਰੱਕ ਸੇਲਸ, ਉਹ ਮੇਰਾ ਘਰ ਉਹਦੇ ਕੋਲ ਦੀ ਜਾਂਦਾ ਸੀ, ਮੈਂ ਰੋਜ਼ ਉਹਦੇ ਕੋਲ ਦੀ ਲੰਘਦਾ ਕਿ ਮੈਂ ਰੋਜ਼ ਵੇਖਣਾ ਯਾਰ ਐਰੋ ਟਰੱਕ ਸੇਲਸ ਹੈ ਕੀ।
ਜੀ। ਹੂੰ
ਫਿਰ ਜਦੋਂ ਮੈਂ ਕੰਮ ਟਰੱਕਿੰਗ ਵੇਚਤੀ, ਮੈਂ ਉਹਨਾਂ ਨਾਲ ਜਾ ਕੇ ਗੱਲ ਕੀਤੀ, ਮੈਂ ਕਿਹਾ ਮੈਂ ਮੇਰਾ ਐਕਸਪੀਰੀਅੰਸ ਟਰੱਕਿੰਗ 'ਚ ਬਹੁਤ ਹੈ, ਮੇਰੇ ਸੱਤ ਟਰੱਕ ਕਰਕੇ ਮੇਰੇ ਫੈਮਿਲੀ ਵਾਈਜ਼ ਮੇਰਾ ਲਾਈਕ ਟਰੱਕਿੰਗ ਮੇਰੀ ਮੇਰੇ ਬਲੱਡ 'ਚ ਹੈ।
ਹੂੰ
ਤੇ ਮੇਰੀ ਗੁੱਡ ਲੱਕ ਕਹਿ ਲਓ, ਉਹਨਾਂ ਦੀ ਗੁੱਡ ਲੱਕ ਕਹਿ ਲਓ, ਸਾਡੇ ਦੋਵਾਂ ਦੀ ਗੁੱਡ ਲੱਕ ਕਹਿ ਲਓ, ਉਹਨਾਂ ਨੇ ਮੈਨੂੰ ਹਾਇਰ ਕਰ ਲਿਆ।
ਹੂੰ
ਸੋ ਨਾਈਨ ਇਲੈਵਨ ਤੋਂ ਮਹੀਨਾ ਕੁ ਪਹਿਲਾਂ ਮੈਨੂੰ ਉਹਨੇ ਹਾਇਰ ਕਰ ਲਿਆ।
ਓਕੇ।
ਤੇ ਉੱਥੇ ਮੈਂ ਕੰਮ ਕੀਤਾ ਤੇ ਬਾਰਾਂ ਤੇਰਾਂ ਸਾਲ, ਬਾਰਾਂ ਤੇਰਾਂ ਮਹੀਨੇ ਨਹੀਂ, ਚੌਦਾਂ ਜਾਂ ਪੰਦਰਾਂ ਮਹੀਨੇ ਕੰਮ ਕੀਤਾ।
ਹੂੰ।
ਤੇ I was their top salesman in every department, ਚਾਹੇ ਉਹ ਚਾਹੇ ਉਹ ਪਰ ਟਰੱਕ ਸੇਲ ਹੋਵੇ, ਪਰ ਟਰੱਕ ਪ੍ਰੋਫਿਟ ਹੋਵੇ, ਪਰ ਟਰੱਕ ਐਕਸਪੈਂਸ ਹੋਵੇ, ਹਰ ਡਿਪਾਰਟਮੈਂਟ 'ਚ।
ਹਰੇਕ ਡਿਪਾਰਟਮੈਂਟ 'ਚ। ਹੂੰ।
ਕਿਉਂਕਿ ਸ਼ੁਰੂ ਤੋਂ ਹੀ ਆਈ ਵਾਸ ਲਾਈਕ ਵੈਰੀ ਕਿ ਮੈਂ ਕੁਝ ਬਣਨਾ ਹੈ, ਕਿਉਂਕਿ ਕਿ I had ਤਾਂ ਮੈਂ ਮਾੜੀ ਥੋੜਾ ਥੋੜਾ ਜਿਹਾ ਮੈਂ ਦੱਸ ਦਿੰਦਾ, Because ਮੇਰੀ ਪੇਰੈਂਟਸ ਕਰਕੇ ਦੇ ਡਿਡ ਮੇਰੇ ਨਾਲ ਉਹਨਾਂ ਨੇ ਠੀਕ ਨਹੀਂ ਕੀਤਾ।
ਹੂੰ। ਵੀ ਕੁਛ ਅਚੀਵ ਕਰਨਾ ਆ। ਹੂੰ।
ਸੋ ਮੈਨੂੰ ਸੀ ਕਿ ਮੈਂ ਕੁਝ ਬਣਨਾ ਹੈ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਨੇ ਸੋਨੇ ਦੀ ਮੁਰਗੀ ਗਵਾਲੀ।
ਹੂੰ।
ਸੋ ਉਹ ਡਰਾਈਵ ਮੇਰੇ ਸੀ ਕਿ ਮੈਂ ਕੁਝ ਬਣਨਾ ਹੈ, ਕਿ I have to be somebody. So ਮੈਂ ਆਲਵੇਜ਼ ਕੁਛ ਨਾ ਕੁਛ ਦਿਮਾਗ 'ਚ ਮੇਰੇ ਚੱਲਦਾ ਰਹਿੰਦਾ ਕਿ how to to do. ਪਰ ਇੱਕ ਗੱਲ ਪੱਕੀ ਸੀ ਕਿ ਮੈਂ ਕਿ ਗਲਤ ਕੰਮ ਨਹੀਂ ਕਰਨਾ, ਕਿ ਮੈਂ ਹਮੇਸ਼ਾ ਵਾਈਫ ਨੂੰ ਆਖਦਾ ਸੀ ਕਿ ਮੈਂ ਕਿਹਾ ਪਰ ਮੈਂ ਗਲਤ ਕੰਮ ਨਹੀਂ ਕਰ ਸਕਦਾ, ਕੋ ਮੇਰੇ ਕੋਲ ਜੇਲ੍ਹ ਨਹੀਂ ਜਾ ਹੋਣਾ।
ਹੂੰ। ਹੂੰ। ਹੂੰ।
ਸੋ ਮੈਂ ਕਿਹਾ ਆਪਾਂ ਗਲਤ ਕੰਮ ਕੋਈ ਨਹੀਂ ਕਰਨਾ, ਹਾਰਡ ਵਰਕ ਹਾਰਡ ਵਰਕ ਕਰਕੇ ਵੀਲ ਵੀਲ ਗਰੋ। ਤੇ ਉਹ ਉੱਥੇ ਮੈਂ ਅੱਠ ਨੌ ਮਹੀਨੇ, ਬਾਰਾਂ ਪੰਦਰਾਂ ਮਹੀਨੇ ਕੰਮ ਕੀਤਾ।
ਹੂੰ।
ਫਿਰ ਮੇਰੀ ਵਾਈਫ ਮੇਰੇ ਮਗਰ ਪੈ ਗਈ, ਕਹਿੰਦੀ ਨਹੀਂ ਜੈਸੀ, ਤੁਹਾਡੇ ਬਲੱਡ ਦੇ ਵਿੱਚ ਟਰੱਕਿੰਗ ਹੈ, ਤੁਸੀਂ ਬਲੱਡ ਟਰੱਕਿੰਗ 'ਚ ਆਓ, ਤੁਸੀਂ ਟਰੱਕਿੰਗ 'ਚ ਆਓ, ਤੁਸੀਂ ਟਰੱਕਿੰਗ 'ਚ ਆਓ। ਮੈਂ ਸਾਲ ਡੇਢ ਸਾਲ ਫੇਰ ਕੱਢਤਾ ਕਿ ਨਹੀਂ, ਮੈਂ ਰਹਿਣ ਦੇ, ਨਹੀਂ, ਆਮ ਮੇਕਿੰਗ ਗੁੱਡ ਮਨੀ।
ਹੂੰ।
ਕਿ ਉਹ ਜਿੰਨਾ ਚਿਰ ਸਾਲ ਦੋ ਸਾਲ ਦੇ ਵਿੱਚ ਨੋ ਨੋ ਕਹਿੰਦੇ ਕਹਿੰਦੇ ਮੇਰੇ ਕੋਲ ਜਿਹੜੇ ਟਰੱਕ ਲੈਣ ਆਉਂਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਲਰ ਚਾਹੀਦੇ ਹੁੰਦੇ ਸੀ ਜੀ, ਰੀਫਰ ਟ੍ਰੇਲਰ ਚਾਹੀਦੇ ਹੁੰਦੇ ਸੀ।
ਹੂੰ।
ਗਾਂਹ ਉਹਨਾਂ ਨੇ ਆਪਣਾ ਹੌਲ ਕਰਨੀ, ਜੇ ਮੇਰੇ ਤੋਂ ਮਿਲ ਜਾਂਦਾ ਉਹਨਾਂ ਨੂੰ ਤਾਂ ਹਜ਼ਾਰ ਰੁਪਇਆ ਮਹੀਨਾ ਹੈ, ਤੇ ਜੇ ਉਹਨਾਂ ਨੇ ਜਿਹੜੀ ਕੰਪਨੀ ਦਾ ਟਰੱਕ ਚਲਾਉਂਦੇ ਆ, ਉਹਨਾਂ ਨੇ ਉਹਦਾ ਪੰਦਰਾਂ ਪਰਸੈਂਟ ਡਿਸਪੈਚ ਕੱਟ ਲੈਣੀ ਹੈ ਜੀ।
ਹੂੰ।
ਮਤਲਬ ਕਿ ਹਰ ਗੇੜੇ ਦਾ ਉਹਨਾਂ ਨੇ ਪੰਜ ਸੌ ਤੋਂ ਸੱਤ ਸੌ ਡਾਲਰ ਕੱਟ ਲੈਣਾ।
ਓਕੇ।
ਸੋ ਮੈਂ ਵੇਖਿਆ ਕਿ ਇੱਥੇ ਯਾਰ ਆਹ ਲ- ਹੈਗੀ ਆ ਡਿਮਾਂਡ ਇਸ ਚੀਜ਼ ਦੀ, ਮੈਂ ਸਕਸੈਸਫੁਲ ਹੋ ਸਕਦਾ।
ਹੂੰ। ਹੂੰ।
ਸੋ ਪਹਿਲਾਂ ਰਿਸਕ ਲੈ ਕੇ ਕਿ ਵਾਈਫ ਆਲਵੇਜ਼ ਸਪੋਰਟਿੰਗ ਸੀ, ਮੈਂ ਉਹਨੂੰ ਦੱਸਿਆ ਕਿ ਮੈਂ ਕਿਹਾ ਆਹ ਮੇਰਾ ਪਲਾਨ ਹੈ, ਇੰਨੇ ਆਪਣੇ ਕੋਲ ਕ੍ਰੈਡਿਟ ਕਾਰਡ ਹੈ, ਇੰਨਿਆਂ 'ਚ ਆਪਣੇ ਇੰਨੇ ਨਾ balance free, like zero balance ਹੈ, ਕਿ ਲੈਟਸ ਬਾਏ ਤਿੰਨ ਚਾਰ ਟ੍ਰੇਲਰ ਸ਼ੁਰੂ ਕਰੀਏ ਬਾਏ ਕਰਨੇ।
ਹੂੰ। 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 ਹੂੰ।
ਸੋ ਉਹ ਤਿੰਨ ਚਾਰ ਟ੍ਰੇਲਰ ਦੇ ਤੇ ਲੈ ਕੇ ਕਿਸੇ ਨੂੰ, ਤੇ ਜਦੋਂ ਉਹਨੇ ਟਰੱਕ ਲੈ ਕੇ ਜਾਣਾ, ਨਾਲ ਹੀ ਉਹਨਾਂ ਨੇ ਟ੍ਰੇਲਰ ਮੇਰਾ ਬਾਹਰ ਖੜਾ, ਉਹਨਾਂ ਨੇ ਹੁੱਕ ਕਰਕੇ ਉਹਨੇ ਕੰਮ, ਤੇ ਮੈਂ ਤਾਂ ਕਿਹਾ ਕਿ ਕੰਮ ਹੀ ਲੋਟ ਆ ਗਿਆ ਜੀ।
ਹੂੰ।
ਉਹ ਹਰ ਟ੍ਰੇਲਰ ਦਾ ਮੈਂ ਚਾਹੇ ਮੇਰਾ ਮਿਲਣਾ ਦਸ ਹਜ਼ਾਰ ਦਾ ਚਾਹੇ ਵੀਹ ਹਜ਼ਾਰ ਦਾ, ਮੈਂ ਸਿੰਪਲ ਰੱਖਿਆ ਜੀ ਕਿ ਨਾਲੇ ਚੱਲ ਬੰਦੇ ਖੁਸ਼ ਹੋਣਗੇ, ਹਜ਼ਾਰ ਡਾਲਰ ਪਰ ਟ੍ਰੇਲਰ ਲੈਣਾ ਹੈ।
ਹੂੰ। ਓਕੇ।
ਤੇ ਐਂ ਕਰਦੇ ਕਰਦੇ ਮੈਂ ਡੇਢ ਸਾਲ ਦੇ ਵਿੱਚ ਮੈਂ ਪੱਚੀ ਵੀਹ ਜਾਂ ਬਾਈ, I don't remember ਪੱਕਾ, ਵੀਹ ਬਾਈ ਪੱਚੀ, ਪਤਾ ਨਹੀਂ ਕਿੰਨੇ ਇੰਨੇ ਟ੍ਰੇਲਰ ਮੈਂ ਪਾਤੇ। ਸੋ ਜਦੋਂ ਵਾਈਫ ਨੇ ਮੈਨੂੰ ਕਹਿਣਾ ਤੁਸੀਂ ਟਰੱਕਿੰਗ ਜਾਂਦੇ, ਮੈਂ ਕਹਿਣਾ ਛੱਡ ਯਾਰ ਤੂੰ, ਮੇਰੀ ਵੀਹ ਪੱਚੀ ਹਜ਼ਾਰ ਡਾਲਰ ਮੈਂ ਤਨਖਾਹ ਬਣਾਈ ਜਾਂਦਾ, ਪਲੱਸ ਵੀਹ ਪੱਚੀ ਹਜ਼ਾਰ ਡਾਲਰ ਮੈਂ ਟ੍ਰੇਲਰਾਂ ਤੋਂ ਮਿਲੀ ਜਾਂਦਾ, ਤੇ ਮੈਨੂੰ ਆਪਾਂ ਮੈਨੂੰ ਕੀ ਲੋੜ ਹੈ, ਆਪਾਂ ਛੱਡ ਤੂੰ, ਨਹੀਂ ਮੈਂ ਵੀ ਆਰ ਗੁੱਡ।
ਹੂੰ। ਹੂੰ।
ਪਰ ਜਿਵੇਂ ਕਹਿੰਦੇ ਕਿ ਡੈਸਟਨੀ ਹੁੰਦੀ ਹੈ, ਜਿਵੇਂ ਉਹਨੂੰ ਸੀ ਕਿ ਮੇਰੇ 'ਚ ਕੇਪੇਬਿਲਿਟੀ ਹੈ, ਸੋ ਹਟੀ ਨਹੀਂ।
ਹੂੰ। ਤੁਹਾਡੇ ਤੇ ਟਰਸਟ ਸੀ ਪੂਰਾ।
ਟਰਸਟ ਸੀ ਕਿ ਹਾਂ ਕਿ ਇਹ ਇੱਕ ਟਰੱਕਿੰਗ ਕਰ ਸਕਦਾ ਤੇ ਇਦੂੰ ਕਿਤੇ ਵੱਧ ਪੈਸੇ ਬਣਾ ਸਕਦਾ।
ਹੂੰ।
So finally I gave up ਕਿ ਠੀਕ ਹੈ, ਮੈਂ ਚੱਲ ਯਾਰ ਠੀਕ ਹੈ, if you saying, let's do it.
ਤੇ ਕੰਪਨੀ ਨੂੰ ਮੈਂ ਜਵਾਬ ਦੇਤਾ। ਉਹ ਮੈਨੂੰ ਕਹਿਣ ਜਾਣਾ ਤੂੰ, ਕਹਿੰਦੇ ਟਰੱਕਿੰਗ ਰਨ ਕਰਨੀ ਹੈ, ਨਾਲੇ ਵਿੱਚ ਟਰੱਕ ਵੇਚੀ ਚੱਲ, ਨਾਲੇ ਇੱਥੇ ਬੈਠਾ ਟਰੱਕਿੰਗ ਕਰੀ ਚੱਲ, ਸਾਡਾ ਵੀ ਕੰਮ ਕਰੀ ਚੱਲੋ, ਇੱਕ ਸਾਡੇ ਵੀ ਟਰੱਕ ਵਿਕੀ ਜਾਣਗੇ।
ਹੂੰ। ਹੂੰ, ਵੀ ਸਾਡਾ ਵੀ ਨਾਲ ਨਾਲ ਪੈਸਾ ਬਣੀ ਜਾਊ। ਹੂੰ।
ਪਰ ਉਦੋਂ ਤੱਕ ਮੇਰਾ ਮਾਈਂਡ ਬਣਿਆ ਕਿ ਨਹੀਂ, ਹੁਣ ਮੈਂ ਪੂਰੀ ਆਪਦੀ ਐਫਰਟ ਹੰਡਰਡ ਪਰਸੈਂਟ ਮੈਂ ਟਰੱਕਿੰਗ 'ਚ ਹੀ ਕਰਨਾ ਹੈ।
ਹੂੰ।
ਕੋ ਮੇਰੇ 'ਚ ਇਹ ਹੈ ਕਿ ਇੱਕ ਸ਼ੁਰੂ ਤੋਂ, ਫਰੋਮ ਅਮਰੀਕਾ ਜਾਣ ਤੋਂ ਪਹਿਲਾਂ ਤੋਂ ਮੈਨੂੰ ਇਹ ਜੋ ਮੈਂ ਕੁਛ ਕਰਦਾ ਸੀ, ਜਾਂ ਤਾਂ ਮੈਂ ਹੰਡਰਡ ਐਂਡ ਵਨ ਪਰਸੈਂਟ ਕਰਨਾ ਜਾਂ ਜ਼ੀਰੋ ਕਰਨਾ। ਇੱਥੋਂ ਤੱਕ ਕਿ ਪੁਰਾਣੀ ਤੁਹਾਨੂੰ ਦੱਸਦਾ, ਮੇਰਾ ਜੇ ਵੀਜ਼ਾ ਨਾ ਲੱਗਦਾ, ਇੱਕ ਵਾਰ ਤਾਂ ਮੇਰਾ ਵੀਜ਼ਾ ਕੈਨੇਡਾ ਵਾਲਿਆਂ ਨੇ ਜਵਾਬ ਦਿੱਤਾ ਕਿ ਨਹੀਂ ਜੀ, ਕਿ you are not a genuine visitor.
ਹੂੰ। ਹੂੰ।
ਫਿਰ ਮੇਰੇ ਮਾਸੜ ਜੀ ਸੀ, ਉਹਨਾਂ ਨੂੰ ਕੋਈ ਜਾਣਦਾ ਹੁੰਦਾ ਸੀ ਕੈਨੇਡੀਅਨ ਐਮਬੈਸੀ 'ਚ, ਉਹ ਕਹਿੰਦੇ ਤੂੰ ਗੁੱਸੇ ਗਾਸੇ ਨਾ ਹੋ ਮੇਰੇ ਨਾਲ, ਤੂੰ ਆਪਦਾ ਪਾਸਪੋਰਟ ਛੱਡ ਜਾ।
ਹੂੰ।
ਅਤੇ ਹਫ਼ਤੇ ਬਾਅਦ ਮੇਰਾ ਪਾ ਵੀਜ਼ਾ ਲਾ ਕੇ ਘਰੇ ਆ ਗਿਆ।
ਓਕੇ। ਹੂੰ।
ਉਹਨਾਂ ਨੂੰ ਕੋਈ ਜਾਣ ਪਛਾਣ ਸੀਗੀ, ਉਸ ਟਾਈਮ 'ਚ ਕੋਈ ਪੈਸੇ ਨਹੀਂ ਲੱਗੇ, ਜਿਹੜੇ ਉਹ ਡਿਨਰ ਡੁਨਰ ਕਰਾਏ ਉਨੇ ਕੁ ਨਾਲ ਸਰ ਗਿਆ।
ਹੂੰ।
ਅਤੇ ਜੇ ਮੇਰਾ ਵੀਜ਼ਾ ਨਾ ਲੱਗਦਾ, ਉਦੋਂ ਵੀ ਮੈਂ ਸਤਾਰਾਂ ਸਾਲ ਦੀ ਏਜ 'ਚ ਮੇਰਾ ਪੂਰਾ ਪਲਾਨ ਬਣਾਇਆ ਹੋਇਆ ਸੀ ਕਿ ਮੇਰੇ ਚਾਰ ਕਿੱਲੇ ਸਾਡੇ ਮੋਗੇ ਬਿਲਕੁਲ ਨਾਲ ਸੀ, ਕਿ ਮੈਂ ਉੱਥੇ ਆਪਦਾ ਪੋਲਟਰੀ ਫਾਰਮ ਸ਼ੁਰੂ ਕਰਨਾ।
ਹੂੰ।
At seventeen Years old ਸ਼ੁਰੂ ਤੋਂ ਮੈਨੂੰ ਐਂਟਰਪ੍ਰਨਰ ਸ਼ੁਰੂ ਤੋਂ ਹੀ ਸੀ, ਪਰ ਜਿਵੇਂ ਮਾ ਬਾਬੇ ਦੀ ਕਿਸਮਤ ਹੁੰਦੀ ਕਿ ਨਹੀਂ ਤੂੰ ਇਹਨੇ ਕਾਕਾ ਤੂੰ ਅਮਰੀਕਾ ਹੀ ਪਹੁੰਚਣਾ ਕਿਸੇ ਹਾਲ 'ਚ।
okay. ਹੂੰ।
ਕੈਨੇਡਾ ਦਾ ਵੀਜ਼ਾ ਲੱਗ ਗਿਆ ਅਤੇ ਮੈਂ ਦੋ ਮਹੀਨੇ ਕੈਨੇਡਾ ਰਿਹਾ। ਫਿਰ ਮੇਰਾ ਬ੍ਰਦਰ ਆ ਕੇ ਮੈਨੂੰ ਉੱਥੋਂ, ਬ੍ਰਦਰ ਅਤੇ ਉਹਦੇ ਫਰੈਂਡ ਆ ਕੇ ਮੈਨੂੰ ਲੈ ਗਏ ਉੱਥੋਂ, ਇਲੀਗਲ Illegal border crossing
ਅਮਰੀਕਾ। ਹੂੰ।
ਜਿਵੇਂ ਅਸੀਂ ਜਾਣਾ ਸੀ। ਮੇਰਾ ਬ੍ਰਦਰ ਉਹ ਕਹਿੰਦਾ ਮੈਂ ਤਾਂ ਤੈਨੂੰ ਪੱਕਾ ਫੜਾ ਦੂੰਗਾ।
ਹੂੰ।
ਉਹਨਾਂ ਦਾ ਕੋਈ ਫਰੈਂਡ ਸੀ, ਮੈਨੂੰ ਨਾਂ ਤਾਂ ਭੁੱਲ ਗਿਆ, ਪਰ ਮੈਨੂੰ ਇੰਨਾ ਪਤਾ ਉਹ ਕਬੱਡੀ ਦਾ ਬਹੁਤ ਵਧੀਆ ਪਲੇਅਰ ਸੀ।
ਹੂੰ।
ਉਹ ਕਹਿੰਦਾ ਲੈ ਕਿਹੜੀ ਗੱਲ, ਮੈਂ ਚਲਾਉਂਦਾ ਕਾਰ। ਸੋ ਮੈਂ ਉਹਨਾਂ ਦੀ ਕਾਰ 'ਚ ਬੈਠ ਗਿਆ ਅਤੇ ਮੇਰੇ ਬ੍ਰਦਰ, ਵੱਡੇ ਬ੍ਰਦਰ, ਸਾਨੂੰ ਵੱਡੇ ਬ੍ਰਦਰ, ਉਹ ਮੇਰੇ ਕੋਲ ਦਸ ਪੰਦਰਾਂ ਕਾਰਾਂ ਪਿੱਛੇ।
ਹੂੰ।
ਅਸੀਂ ਬਾਰਡਰ 'ਤੇ ਪਹੁੰਚੇ ਹਾਂ ਕਿ ਕੌਨਫੀਡੈਂਸ ਮੈਂ ਵੀ ਸ਼ੁਰੂ ਤੋਂ ਹੀ ਆਈ ਵਾਸ ਵੈਰੀ ਕੌਨਫੀਡੈਂਟ ਹਰ ਚੀਜ਼ 'ਚ। ਅਤੇ ਉਹਨਾਂ ਨੂੰ ਪੁੱਛਿਆ, ਮੈਂ ਤਾਂ ਪੁੱਛਿਆ ਵੀ ਕੁਛ ਨਹੀਂ, ਪਰ ਮੈਨੂੰ ਜਿਵੇਂ ਕੋਈ ਡਰ ਡੁਰ ਨਹੀਂ ਮੈਂ ਸ਼ੋਅ ਹੋਣ ਦਿੱਤਾ। ਅਤੇ ਉਹਨੂੰ ਪੁੱਛਿਆ ਕਿ ਕਿੱਥੇ ਜਾ ਰਹੇ ਹੋ? ਉਹ ਕਹਿੰਦਾ ਕਿ ਯਾਰ just going for burgers, Friday night ਸੀ ਕਿ ਜਸਟ ਗੋਇੰਗ ਫॉर ਬਰਗਰਸ।
ਹੂੰ।
ਅਤੇ ਦੈਟਸ, ਉਹ ਕਹਿੰਦਾ okay, have a good night.
ਤੁਸੀਂ ਅਮਰੀਕਾ ਐਵੇਂ ਐਂਟਰ ਹੋ ਗਏ।
ਅਮਰੀਕਾ ਹੋ ਗਏ, ਮੈਕਡੋਨਲਡ ਗਏ, ਉੱਥੇ ਅੰਦਰ ਬਹਿ ਕੇ ਬਰਗਰ ਖਾਧੇ।
ਹੂੰ।
ਉਧਰ ਬ੍ਰਦਰ ਹੋਣੀ ਆ ਗਏ ਅਤੇ ਕਿ ਸ਼ੱਕ ਵੀ ਨਾ ਪਵੇ, ਕਈ ਵਾਰ ਉਹ ਬ੍ਰਦਰ ਕਹਿੰਦਾ ਕੋਈ ਖੜ੍ਹੇ ਦੇਖਦੇ ਹੁੰਦੇ ਆ।
ਹੂੰ।
ਅਤੇ ਉਹ ਮੈਂ ਉਹਨਾਂ ਦੀ ਕਾਰ 'ਚ ਬਹਿ ਗਿਆ ਬ੍ਰਦਰ ਵਾਲੀ 'ਚ, ਅਤੇ ਉਹ ਦੂਜੀ ਕਾਰ ਦੇ ਨਾਲ ਉਹ ਪੰਦਰਾਂ ਕਿਲੋਮੀਟਰ ਅੱਗੇ ਗਈ ਨਾਲ, ਉੱਥੋਂ ਯੂ ਟਰਨ ਮਾਰ ਕੇ ਅਸੀਂ ਕੈਲੀਫੋਰਨੀਆ ਨੂੰ ਸਿੱਧਾ ਕਰਤਾ ਜੀ।
ਤੇ ਫਿਰ ਕਿੰਨੇ ਸਾਲ ਲੱਗੇ ਉੱਥੇ ਪੱਕੇ ਹੁੰਦੇ ਤੁਹਾਨੂੰ?
ਮੈਨੂੰ ਮੈਂ ਕਿਸਮਤ ਬਹੁਤ ਚੰਗੀ ਸੀ, ਲੱਕੀ ਸੀ। ਜਿੱਦਣ ਮੈਨੂੰ ਸਾਲ ਡੇਢ ਸਾਲ ਵੀ ਹੋਇਆ ਸੀ ਅਜੇ ਗਿਆ ਉੱਥੇ ਗਿਆ ਨੂੰ, ਆਪਣਾ ਆਪਣਾ ਰੇਗਨ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਕਰਤਾ ਜਿਨ੍ਹਾਂ ਨੇ ਫਾਰਮ 'ਚ ਕੰਮ ਕੀਤਾ ਉਹਨਾਂ ਨੂੰ ਗ੍ਰੀਨ ਕਾਰਡ ਮਿਲ ਜੂ, ਪੱਕੇ ਪੱਕੇ ਹੋ ਜਾਣਗੇ।
ਹੂੰ। ਹੂੰ। ਓਕੇ।
ਅਤੇ ਕੁਦਰਤੀ ਜੋ ਮੈਂ ਗਿਆ ਗਿਆ ਉਦੋਂ ਤੇ ਬਿਲਕੁਲ ਨਵਾਂ ਸੀ, ਯੰਗ, ਕੋਈ ਹੋਰ ਕੰਮ ਕੁਮ ਹੈ ਨਹੀਂ ਸੀ।
ਹੂੰ।
ਅਤੇ ਮੈਂ ਸ਼ੁਰੂ ਤੋਂ ਹੀ ਕਿ ਮੈਂ ਕਿਸੇ ਭਰਾ ਤੋਂ ਹੀ ਪੈਸੇ ਲੈ ਕੇ ਮੈਂ ਨਹੀਂ ਖਰਚਣੇ, ਮੈਂ ਕਿਹਾ ਮੈਨੂੰ ਕੰਮ ਕੁਮ ਲਵਾ ਦਿਓ।
ਹੂੰ।
ਉਹਨਾਂ ਨੇ ਕਿਸੇ ਫਾਰਮਰ, ਗੋਰੇ ਫਾਰਮਰ ਦੇ ਕੋਲੇ ਮੇਰੇ ਕੋਲ ਮੈਂ ਤਿੰਨ ਜਾਂ ਚਾਰ ਪੰਜ ਮਹੀਨੇ ਪਤਾ ਨਹੀਂ ਕਿੰਨੇ ਕੀਤੇ, ਉਹਨਾਂ ਕੋਲ ਮੈਂ ਕੰਮ ਕੀਤਾ।
ਹੂੰ।
ਉਹ ਕੰਮ ਕਰਕੇ ਭੁੱਲ ਭੁੱਲ ਗਏ ਕਿ ਹਾਂ ਵੀ ਫਾਰਮਿੰਗ ਉਹਨਾਂ ਨੇ ਪੈਸੇ ਪੂਸੇ ਦੇ ਤੇ। ਤੇ ਜਦੋਂ ਉਹਨਾਂ ਨੇ ਪ- ਟ- ਪਾਸ ਕੀਤਾ ਡੇਢ ਦੋ ਸਾਲ ਬਾਅਦ, ਫਿਰ ਆਪੇ ਦਿਮਾਗ ਤਾਂ ਆਉਂਦਾ ਹੀ ਆ ਕਿ ਬਈ ਹਾਂ ਯਾਰ, ਮੈਂ ਉੱਥੇ ਕੰਮ ਕੀਤਾ ਸੀ, ਲੈਟਸ ਉਹਨੂੰ ਜਾ ਕੇ ਪੁੱਛਾਂ ਸਹੀ।
ਹੂੰ ਹੂੰ
ਜਦੋਂ ਉਹਨੂੰ ਜਾ ਕੇ ਪੁੱਛਿਆ, ਉਹ ਕਹਿੰਦਾ ਹਾਂ, ਕਹਿੰਦਾ ਮੈਂ ਤੇਰਾ ਡਬਲਿਊ ਟੂ ਫਾਰਮ, ਉਹਨੇ ਡਬਲਿਊ ਟੂ ਫਾਰਮ ਦਿੱਤਾ, ਜਿਹੜਾ ਕਿ ਉਹਨੇ ਦੋ ਸਾਲ ਪਹਿਲਾਂ ਸਰਕਾਰ ਨੂੰ ਟੈਕਸ ਪੇ ਕੀਤਾ ਸੀ ਕਿ ਇਹ ਬੰਦਾ ਮੇਰਾ EMPLOYEE ਆ।
ਓਕੇ।
ਲੋਕੀ ਪੈਸੇ ਦੇ ਕੇ ਬਣਾਉਂਦੇ ਸੀਗੇ।
ਹੂੰ
ਮੇਰੇ ਜਿਵੇਂ ਕੀ ਕਹਿੰਦੇ ਸਾਰਾ ਕੁਝ ਸਿੱਧਾ ਟਾਈਮ ਪੈਣਾ ਹੁੰਦਾ, ਗੁੱਡ ਟਾਈਮ ਹੋਵੇ, ਤੇ ਉਹ ਮੈਨੂੰ ਬਿਨਾਂ ਪੈਸੇ ਦਿੱਤੇ ਤੋਂ ਉਹ ਪੇਪਰ ਮਿਲ ਗਿਆ।
ਹੂੰ ਹਾਂ
ਤੇ ਜਿੱਦਣ ਲਾਸਟ ਡੇਟ ਸੀਗੀ ਫਾਈਲਿੰਗ ਦੀ, ਮੈਂ ਉਦਣ ਜਾ ਕੇ ਫਾਈਲ ਕੀਤਾ ਜੀ।
ਹੂੰ
ਉਹ ਪਹਿਲਾਂ ਟਰੱਕ ਚਲਾਈ ਉਹਨਾਂ ਕਿ ਛੱਡ ਚੱਲ, ਕੋਈ ਨਹੀਂ ਕਰ ਲਾਂਗੇ, ਕੋਈ ਨਹੀਂ ਕਰ ਲਾਂਗੇ।
ਹੂੰ
ਵੀ ਵੇਖਿਆ ਕਿ ਅੱਜ ਲਾਸਟ ਡੇ, ਉਦੋਂ ਆ ਗਿਆ ਕਿ ਪਹਿਲਾਂ ਐਕਸਟੈਂਸ਼ਨ ਦੇਈ ਗਏ।
ਹੂੰ
ਜਿੱਦਣ ਆ ਗਿਆ ਕਿ ਅੱਜ ਲਾਸਟ ਡੇ ਹੈ ਕਿ ਜਿਹਨੇ ਅੱਜ ਅਪਲਾਈ ਕਰ ਲਿਆ ਕਰ ਲਿਆ, ਨਹੀਂ ਤਾਂ ਦਿਸ ਪ੍ਰੋਗਰਾਮ is over.
ਹੂੰ
ਉਹ ਵੀ ਮੈਂ ਮਸਾਂ ਘੰਟਾ ਡੇਢ ਘੰਟਾ ਐਂਡ ਹੋਣ ਤੋਂ ਪਹਿਲਾਂ ਪਹੁੰਚਿਆ ਉੱਥੇ। ਇੰਨਾ ਬਸ ਕੀ ਜਿਵੇਂ ਪੰਜਾਬੀ ਹੁੰਦੇ ਆਪਣੇ, ਉਹ ਚੱਲ ਕੋਈ ਨਹੀਂ ਕਰ ਲਾਂਗੇ, ਉਹ ਉਹ ਕਰਕੇ ਜੀ।
ਹੂੰ
ਬਸ ਜੋ ਅਪਲਾਈ ਕੀਤਾ ਤੇ ਵਿਦਨ ਮੇਰੇ ਖਿਆਲ ਦੋ ਜਾਂ ਤਿੰਨ ਮਹੀਨੇ ਮੈਨੂੰ ਟੈਂਪਰੇਰੀ ਗ੍ਰੀਨ ਕਾਰਡ ਆ ਗਿਆ, ਤੇ ਛੇ ਮਹੀਨੇ ਬਾਅਦ ਮੇਰਾ ਪੱਕਾ ਪੱਕਾ ਗ੍ਰੀਨ ਕਾਰਡ ਆ ਗਿਆ ਜੀ।
ਹੂੰ ਅੱਛਾ,
Easiest way to get lucky.
ਵੀ ਇਹ ਲ- ਲੱਕ ਕੰਮ ਕੀਤਾ ਉਸ ਵੇਲੇ।
ਲੱਕ ਕੰਮ ਕੀਤਾ, ਹਾਂ ਲੱਕ।
ਅੱਛਾ, ਇਹ ਜਦੋਂ ਤੁਸੀਂ ਆਪਣਾ ਟਰੱਕਿੰਗ ਬਿਜ਼ਨਸ ਸ਼ੁਰੂ ਕੀਤਾ, ਤੁਸੀਂ ਦੱਸਦੇ ਪਏ ਸੀਗੇ ਵੀ ਉੱਥੇ ਕ੍ਰੈਡਿਟ ਤੇ ਸਾਰਾ ਕੁਝ ਚੱਕਿਆ ਗਿਆ, ਹਨਾ? ਵੀ ਮੈਂ ਰਿਸਕ ਫੈਕਟਰ ਲਿਆਓ।
ਹਾਂ, ਜਿਹੜੇ ਮੈਂ ਰਿਸਕ ਬਹੁਤ ਲਿਆ ਜੀ, ਰਿਸਕ ਬਹੁਤ ਲਿਆ, ਕਿਉਂਕਿ ਜਿਹੜੇ ਪ- ਪਹਿਲੇ ਮੇਰੇ ਦਸ ਜਾਂ ਬਾਰਾਂ ਟ੍ਰੇਲਰ ਸੀਗੇ, ਉਹ ਸਾਰੇ ਸਾਡੇ ਕ੍ਰੈਡਿਟ ਕਾਰਡ ਤੇ ਸੀ ਜੀ, ਜਿਹਦਾ ਜੇ ਮੈਨੂੰ ਵਿਆਜ ਦੇਣਾ ਪੈਂਦਾ ਤੇ ਕ੍ਰੈਡਿਟ ਕਾਰਡ ਦਾ ਉੱਥੇ ਵੀ ਇੰਡੀਆ ਵਾਂਗੂ ਚੌਵੀ ਪਰਸੈਂਟ ਤੋਂ ਉੱਤੇ ਵਿਆਜ ਆ।
ਹੂੰ ਹੂੰ ਹੂੰ
ਪਰ ਕੀ ਹੈ ਕਿ ਉਦੋਂ ਮੇਰਾ ਤੇ ਵਾਈਫ ਦਾ ਦੋਵਾਂ ਦਾ ਕ੍ਰੈਡਿਟ ਸਾਡਾ ਸ਼ੁਰੂ ਤੋਂ ਮੇਰੀ ਬਹੁਤ ਵਧੀਆ ਰੱਖਿਆ ਸੀ।
ਓਕੇ।
ਸੋ ਕ੍ਰੈਡਿਟ ਕਾਰਡ ਬਹੁਤ ਸੀ ਤੇ ਵੱਡੀਆਂ ਲਿਮਿਟਸ ਵਾਲੇ ਸੀ। ਤੇ ਮੈਂ ਟ੍ਰੇਲਰ ਜਿਹੜਾ ਲੈਂਦਾ ਸੀ, ਮੈਂ ਲੋਕਾਂ ਵਾਂਗੂ ਨਹੀਂ ਕਮਲੇ ਹੋ ਗਏ ਕਿ ਜਿਹੜਾ ਮਹਿੰਗੇ ਤੋਂ ਮਹਿੰਗਾ ਲੈਣਾ ਕੋਈ।
ਹੂੰ
ਮੈਂ ਪਹਿਲਾਂ ਟਰੱਕ ਨੂੰ ਵੇਚਣ ਦੀ ਲਾਈਨ 'ਚ ਸੀਗਾ, ਤਾਂ ਉੱਥੋਂ ਨਾਲ ਨਾਲ ਕੋਈ ਬੰਦੇ ਲੱਭ ਜਾਂਦੇ ਕਿ ਜਿਨ੍ਹਾਂ ਕੋਲ ਟ੍ਰੇਲਰ ਖੜ੍ਹੇ ਹੁੰਦੇ ਆ।
ਹੂੰ ਹੂੰ
ਸੋ ਉਹਨਾਂ ਨੂੰ ਜਿਵੇਂ ਕਨੈਕਸ਼ਨ ਤੋਂ ਅਗਾਂਹ ਕਨੈਕਸ਼ਨ ਕੰਪਨੀ ਦੇ, ਜਿਹੜਾ ਟ੍ਰੇਲਰ ਮਾਰਕੀਟ 'ਚ ਪੱਚੀ ਤੀਹ ਹਜ਼ਾਰ ਦਾ ਵਿਕਣਾ, ਉਹ ਮੈਨੂੰ ਅੱਧੀ ਪ੍ਰਾਈਸ ਮਿਲ ਜਾਣਾ, ਬਾਰਾਂ ਤੇਰਾਂ ਚੌਦਾਂ ਹਜ਼ਾਰ ਦਾ ਮਿਲ ਜਾਣਾ।
ਹੂੰ
ਤੋਂ ਮੈਂ ਕ੍ਰੈਡਿਟ ਕਾਰਡ ਚੱਕ ਕੇ ਪਿਕ ਕਰ ਲੈਣਾ ਜੀ।
ਵੀ ਸਾਨੂੰ ਚਾਹੀਦਾ ਬਈ ਹੁਣ।
ਹਾਂ ਚਾਹੀਦਾ, ਮੈਂ ਕ੍ਰੈਡਿਟ ਕਾਰਡ ਦੇਣਾ ਉਹਨਾਂ ਨੂੰ, ਮਿਲਣੇ ਕ੍ਰੈਡਿਟ ਰਾਈਟ ਵੇ ਪੈਸੇ ਮਿਲ ਗਏ, ਕੋਈ ਲੋਨ ਨਹੀਂ ਅਪਲਾਈ, ਕੋਈ ਕੁਛ ਨਹੀਂ।
ਹੂੰ ਜੀ।
ਐਂ ਕਰਕੇ ਪਹਿਲੇ ਦਸ ਜਾਂ ਗਿਆਰਾਂ ਟ੍ਰੇਲਰ ਅਸੀਂ ਸਾਰੇ ਕ੍ਰੈਡਿਟ ਕਾਰਡ ਚੱਕੇ।
ਹੂੰ
ਤੇ ਜਿਹੜੇ ਕ੍ਰੈਡਿਟ ਕਾਰਡ ਦੇ ਆ ਟਾਈਮ ਪੂਰਾ ਉਹ ਦੇ ਦਿੰਦੇ ਉੱਥੇ ਅਮਰੀਕਾ, ਇੱਥੇ ਤਾਂ ਦਿੰਦੇ ਨਹੀਂ ਹੈ।
ਜੀ।
ਅਮਰੀਕਾ ਦਿੰਦੇ ਕਿ ਛੇ ਮਹੀਨੇ ਤੁਹਾਡੀ ਕੋਈ ਪੇਮੈਂਟ ਨਹੀਂ ਤੇ ਕੋਈ ਇੰਟਰਸਟ ਨਹੀਂ,
ਹੂੰ ਛੇ ਮਹੀਨੇ ਕੋਈ ਪੇਮੈਂਟ ਤੁਸੀਂ ਬੈਕ ਨਹੀਂ ਕਰਨੀ ਹੈਗੀ।
ਕੋਈ ਪੇਮੈਂਟ ਨਹੀਂ ਦੇਣੀ ਤੇ ਕੋਈ ਇੰਟਰਸਟ ਨਹੀਂ ਹੈ। ਸੋ ਪਹਿਲੇ ਜਿਵੇਂ ਮੈਂ ਲਿਖਿਆ, ਜਿਵੇਂ ਲੱਖ ਡਾਲਰ ਲਿਮਿਟ ਸੀ, ਉਹ ਤੇ ਮੈਂ
ਹੂੰ।